ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਚੌਦਾਂ ਦਿਨਾਂ ਲਈ ਨਿਆਂਇਕ ਹਿਰਾਸਤ ਲਈ ਨਿਊ ਨਾਭਾ ਜੇਲ੍ਹ ਭੇਜ ਦਿੱਤਾ। ਅੱਜ ਵਿਜੀਲੈਂਸ ਨੇ ਰਿਮਾਂਡ ਖਤਮ ਹੋਣ ਤੋਂ ਬਾਅਦ ਮਜੀਠੀਏ ਨੂੰ ਅਦਾਲਤ ਵਿੱਚ ਪੇਸ਼ ਕੀਤਾ ਤੇ ਪੁਲਿਸ ਰਿਮਾਂਡ ਦੀ ਕੋਈ ਮੰਗ ਨਹੀਂ ਕੀਤੀ ਗਈ, ਜੁਡੀਸ਼ੀਅਲ ਤੇ ਭੇਜਣ ਦੀ ਮੰਗ ਕੀਤੀ ਗਈ, ਜਿਸ ਤਹਿਤ ਅਦਾਲਤ ਨੇ ਬਿਕਰਮ ਮਜੀਠੀਆ ਨੂੰ ਅੱਜ ਨਿਆਂਇਕ ਹਿਰਾਸਤ ਲਈ ਜੇਲ੍ਹ 'ਚ ਭੇਜ ਦਿੱਤਾ। ਹੁਣ ਇਸ ਮਾਮਲੇ ਵਿੱਚ ਅਦਾਲਤ 'ਚ ਅਗਲੀ ਸੁਣਵਾਈ ਉੱਨੀ ਜੁਲਾਈ ਨੂੰ ਹੋਵੇਗੀ ਔਰ ਇਸ ਦੌਰਾਨ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਗਿਆਰਾਂ ਦਿਨ, ਪਹਿਲੋਂ ਸੱਤ ਦਿਨ ਫਿਰ ਚਾਰ ਦਿਨ, ਟੋਟਲ ਗਿਆਰਾਂ ਦਿਨ ਪੁਲਿਸ ਰਿਮਾਂਡ ਵਿੱਚ ਰੱਖ ਕੇ ਖੂਬ ਉਸ ਦੀ ਪੁੱਛ ਪੜਤਾਲ ਕੀਤੀ। ਕਦੀ ਗੋਰਖਪੁਰ ਲਿਜਾਇਆ ਗਿਆ, ਕਦੀ ਮਜੀਠੇ ਲਿਜਾਇਆ ਗਿਆ, ਕਦੀ ਉਸ ਨੂੰ ਸ਼ਿਮਲੇ ਮਸ਼ੋਬਰਾ ਲਿਜਾਇਆ ਗਿਆ ਔਰ ਕਦੀ ਦਿੱਲੀ ਵੀ ਲੈ ਕੇ ਗਏ। ਸੋ ਇਹ ਸਾਰੇ ਗਿਆਰਾਂ ਦਿਨ ਬਿਕਰਮ ਮਜੀਠੀਆ ਦੀ ਜੋ ਜਾਣਕਾਰੀ ਮਿਲੀ ਹੈ, ਵਿਜੀਲੈਂਸ ਨੇ ਪੂਰੀ ਤਰ੍ਹਾਂ ਪੁੱਛ ਪੜਤਾਲ ਕੀਤੀ, ਕਈ ਤਰ੍ਹਾਂ ਦਾ ਸਫ਼ਰ ਕਰਵਾਇਆ ਔਰ ਕਈ ਤਰ੍ਹਾਂ ਦੇ ਜਿਹੜੇ ਬਿਆਨ ਵੀ ਕਲਮਬੰਦ ਕੀਤੇ। ਖਾਸ ਕਰਕੇ ਬਿਕਰਮ ਮਜੀਠੀਆ ਨੂੰ ਸ਼ਿਮਲਾ ਮਸ਼ੋਬਰਾ ਲਿਜਾਇਆ ਗਿਆ, ਜਿੱਥੇ ਇਹ ਦਾਅਵਾ ਕੀਤਾ ਵਿਜੀਲੈਂਸ ਨੇ ਵੀ ਉਹਨਾਂ ਨੂੰ ਚਾਰ ਸੌ ਦੋ ਹੈਕਟੇਅਰ, ਤਕਰੀਬਨ ਇੱਕ ਹਜ਼ਾਰ ਏਕੜ ਦੇ ਕਾਗਜ਼ ਹਾਸਲ ਹੋਏ ਨੇ। ਔਰ ਇਸੇ ਤਰ੍ਹਾਂ ਬਿਕਰਮ ਮਜੀਠੀਆ ਨੂੰ ਇੱਕ ਦਿਨ ਉਹਨਾਂ ਦੇ ਮਜੀਠਾ ਸਥਿਤ ਦਫ਼ਤਰ ਵਿੱਚ ਵੀ ਲਿਜਾਇਆ ਗਿਆ। ਉੱਥੇ ਵੀ ਵੱਡੇ ਪੱਧਰ ਤੇ ਹੰਗਾਮਾ ਹੁੰਦਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉੱਥੇ ਮੌਜੂਦ ਸੀ। ਉੱਥੇ ਬਿਕਰਮ ਮਜੀਠੀਆ ਦੀ ਪਤਨੀ ਗਨੀਬ ਕੌਰ ਮੌਜੂਦ ਸੀ ਔਰ ਬਾਰ-ਬਾਰ ਇਹ ਕਿਹਾ ਜਾ ਰਿਹਾ ਸੀ ਵੀ ਜਦੋਂ ਦਫ਼ਤਰ ਦੀ ਤਲਾਸ਼ੀ ਲਈ ਜਾਵੇਗੀ ਵਿਜੀਲੈਂਸ ਵੱਲੋਂ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਸ਼ਾਮਲ ਕੀਤੇ ਜਾਣ, ਤਾਂ ਜੋ ਕਿਸੇ ਤਰ੍ਹਾਂ ਵਿਜੀਲੈਂਸ ਕੁਛ ਪਲਾਂਟ ਨਾ ਕਰ ਸਕੇ। ਪਰ ਇਹ ਗੱਲ ਮੰਨੀ ਨਹੀਂ ਸੀ ਗਈ ਔਰ ਇਸ ਕਾਰਨ ਉੱਥੇ ਹੰਗਾਮੇ ਵੀ ਹੁੰਦੇ ਗਏ ਸੀ। ਫਿਰ ਵਿਜੀਲੈਂਸ ਬਿਕਰਮ ਮਜੀਠੀਆ ਨੂੰ ਗੋਰਖਪੁਰ ਉੱਤਰ ਪ੍ਰਦੇਸ਼ ਵੀ ਲੈ ਕੇ ਗਈ। ਇਸੇ ਤਰ੍ਹਾਂ ਵਿਜੀਲੈਂਸ ਨੇ ਇੱਕ ਹੋਰ ਵੀ ਦਾਅਵਾ ਕੀਤਾ ਵੀ ਜਲੰਧਰ ਇੱਕ ਸੁਸਾਇਟੀ ਵਿੱਚ ਬਿਕਰਮ ਮਜੀਠੀਆ ਦੇ ਪਰਿਵਾਰ ਦਾ ਪੱਚੀ ਫੀਸਦ ਹਿੱਸਾ ਹੈ ਔਰ ਇਹ ਵੀ ਗੱਲ ਕਹੀ ਵੀ ਜਦੋਂ ਉਹਨਾਂ ਦੇ ਸੀਏ ਤੇ ਰੇਡ ਕੀਤਾ ਔਰ ਕਈ ਡਾਕੂਮੈਂਟ ਨਵੇਂ ਹਾਸਲ ਹੋਏ ਨੇ, ਔਰ ਇਹ ਵੀ ਗੱਲ ਕਹੀ ਵੀ ਬਿਕਰਮ ਮਜੀਠੀਏ ਕੋਲੋਂ ਜਿਹੜੇ ਦਸਤਾਵੇਜ਼ ਮਿਲੇ ਨੇ ਉਹ ਦਸਤਾਵੇਜ਼ ਤੇ ਜਿਹੜੇ ਦਸਤਾਵੇਜ਼ ਮੌਕਿਆਂ ਤੇ ਜਾ ਕੇ ਲਏ ਨੇ ਉਹਨਾਂ ਦੇ, ਉਹਨਾਂ ਦਸਤਾਵੇਜ਼ ਵਿੱਚ ਵੱਡੇ ਪੱਧਰ ਤੇ ਫਰਕ ਆ। ਇਹਨਾਂ ਵਾਲੇ ਕਾਗਜ਼ ਕੁਝ ਹੋਰ ਬੋਲਦੇ ਨੇ ਤੇ ਮੌਕੇ ਤੇ ਹਾਸਲ ਕੀਤੇ ਦਸਤਾਵੇਜ਼ ਕੁਝ ਹੋਰ ਬੋਲਦੇ ਨੇ, ਉਹਨਾਂ ਦੀ ਪੜਤਾਲ ਵੀ ਕੀਤੀ ਜਾਣੀ ਹੈ। ਔਰ ਇਸ ਦੌਰਾਨ ਜਦੋਂ ਅੱਜ ਅਦਾਲਤ ਵਿੱਚ ਮਜੀਠੀਆ ਨੂੰ ਪੇਸ਼ ਕਰਨ ਤੋਂ ਬਾਅਦ ਜੁਡੀਸ਼ੀਅਲ ਹਿਰਾਸਤ ਵਿੱਚ ਭੇਜਤਾ ਤੇ ਵਿਜੀਲੈਂਸ ਦੇ ਵਕੀਲਾਂ ਨੂੰ ਜਦੋਂ ਇਹ ਸਵਾਲ ਕੀਤਾ ਵੀ ਇੱਕ ਹਜ਼ਾਰ ਏਕੜ ਜ਼ਮੀਨ ਤੇ ਸਾਢੇ ਚਾਰ ਸੌ ਕਰੋੜ ਰੁਪਏ ਦੇ ਡਾਕੂਮੈਂਟ ਜਿਹੜੇ ਨੇ ਉਹ ਅਦਾਲਤ 'ਚ ਦੇ ਦਿੱਤੇ ਨੇ, ਤੇ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਮੌਕਾ ਆਉਣ ਤੇ ਸਾਰੇ ਦਸਤਾਵੇਜ਼ ਜਿਹੜੇ ਨੇ ਜਿੱਥੇ ਲੋੜ ਹੋਈ ਉੱਥੇ ਦੇ ਦਿੱਤੇ ਜਾਣਗੇ। ਔਰ ਇਸ ਮੌਕੇ ਵਿਜੀਲੈਂਸ ਦੇ ਵਕੀਲਾਂ ਨੇ ਇੱਕ ਹੋਰ ਤਲਵਾਰ ਮਜੀਠੀਏ ਤੇ ਲਟਕਾ ਦਿੱਤੀ ਹੈ ਵੀ ਹੋਰ ਪੁਲਿਸ ਰਿਮਾਂਡ ਵੀ ਜੇ ਜੇਲ੍ਹ 'ਚ ਵੀ ਭੇਜ ਦਿੱਤਾ ਮਜੀਠੀਏ ਨੂੰ ਤੇ ਉਹ ਕਿਸੇ ਵੇਲੇ ਵੀ ਲੋੜ ਪੈਣ ਤੇ ਹਾਸਲ ਕਰ ਸਕਦੇ ਨੇ। ਵਕੀਲਾਂ ਨੇ ਇਹ ਗੱਲ ਕਹੀ, ਸਰਕਾਰੀ ਵਕੀਲਾਂ ਨੇ, ਵੀ ਬਿਕਰਮ ਮਜੀਠੀਏ ਦਾ ਗਿਆਰਾਂ ਦਿਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਔਰ ਕੁੱਲ ਚੌਦਾਂ ਦਿਨਾਂ ਦਾ ਰਿਮਾਂਡ ਲਿਆ ਜਾ ਸਕਦਾ, ਹਾਲੇ ਤਿੰਨ ਦਿਨ ਬਾਕੀ ਨੇ। ਔਰ ਨਵੇਂ ਕਾਨੂੰਨ ਮੁਤਾਬਕ ਵਿਜੀਲੈਂਸ ਜੇ ਲੋੜ ਪਈ, ਭਾਵੇਂ ਬਿਕਰਮ ਮਜੀਠੀਏ ਨੂੰ ਅੱਜ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ, ਜੇ ਲੋੜ ਪਈ ਕਿਤੇ ਰੇਡ ਕਰਨਾ ਹੋਇਆ ਜਾਂ ਬਿਕਰਮ ਮਜੀਠੀਏ ਦੀ ਮੁੜ ਨਿੱਜੀ ਤੌਰ ਤੇ ਪੁੱਛ ਪੜਤਾਲ ਦੀ ਲੋੜ ਮਹਿਸੂਸ ਹੋਈ ਤੇ ਬਿਕਰਮ ਮਜੀਠੀਏ ਦਾ ਤਿੰਨ ਦਿਨ ਦਾ ਹੋਰ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਜਾ ਸਕਦਾ। ਦਰਅਸਲ ਇਹ ਸਾਰਾ ਘਟਨਾਕ੍ਰਮ ਜਿਹੜੀ ਪੱਚੀ ਜੂਨ ਨੂੰ ਸ਼ੁਰੂ ਹੋਈ, ਜਦੋਂ ਸਵੇਰੇ ਵਿਜੀਲੈਂਸ ਦੀ ਇੱਕ ਵੱਡੀ ਟੀਮ ਨੇ ਬਿਕਰਮ ਮਜੀਠੀਆ ਦੇ ਅੰਮ੍ਰਿਤਸਰ ਸਥਿਤ ਘਰ ਤੇ ਰੇਡ ਕੀਤਾ ਔਰ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਨ ਦਾ ਯਤਨ ਕੀਤਾ। ਉਦੋਂ ਵੱਡੇ ਪੱਧਰ ਤੇ ਬਿਕਰਮ ਮਜੀਠੀਆ ਦੇ ਸਮਰਥਕ ਵੀ ਪਹੁੰਚ ਗਏ, ਉਹਨਾਂ ਦੀ ਪਤਨੀ ਗੁਨੀਬ ਕੌਰ ਵੀ ਉੱਥੇ ਸੀ। ਖੂਬ ਆਪਸ ਵਿੱਚ ਚਰਚਾ ਬਹਿਸ ਹੋਈ, ਪਰ ਅਖੀਰ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਮੋਹਾਲੀ ਵਿਜੀਲੈਂਸ ਦੇ ਮੁੱਖ ਦਫ਼ਤਰ ਵਿਖੇ ਲੈ ਆਈ ਔਰ ਲਿਆਉਣ ਤੋਂ ਬਾਅਦ ਵਿਜੀਲੈਂਸ ਨੇ ਬਿਕਰਮ ਮਜੀਠੀਆ ਦਾ ਦੋ ਵਾਰ, ਇੱਕ ਵਾਰ ਸੱਤ ਦਿਨ ਦਾ, ਇੱਕ ਵਾਰ ਚਾਰ ਦਿਨ ਦਾ ਪੁਲਿਸ ਰਿਮਾਂਡ ਲਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸ਼ਾਇਦ ਇਹ ਬਹੁਤ ਘੱਟ ਦੇਖਣ ਨੂੰ ਮਿਲੀ ਹੈ, ਵਿਜੀਲੈਂਸ ਨੇ ਜਿਹੜਾ ਗਿਆਰਾਂ ਦਿਨ ਲਗਾਤਾਰ ਮਜੀਠੀਏ ਨੂੰ ਆਪਣੀ ਪੁਲਿਸ ਰਿਮਾਂਡ ਤੇ ਲਿਆ, ਇਸ ਦੌਰਾਨ ਅਦਾਲਤ 'ਚ ਪੇਸ਼ ਕਰਦਿਆਂ ਜਾਂ ਅੱਜ ਬਿਕਰਮ ਮਜੀਠੀਏ ਨੂੰ ਨਾਭਾ ਜੇਲ੍ਹ 'ਚ ਭੇਜਦਿਆਂ ਭੋਰਾ ਭਰ ਵੀ ਬਿਕਰਮ ਮਜੀਠੀਏ ਦੀ ਝਲਕ ਲੋਕਾਂ ਨੂੰ ਜਾਂ ਮੀਡੀਆ ਨੂੰ ਨਹੀਂ ਪੈਣ ਦਿੱਤੀ। ਇੱਕ ਵੇਲੇ ਤੇ ਵਿਜੀਲੈਂਸ ਨੇ ਕਾਲੇ ਸ਼ੀਸ਼ਿਆਂ ਵਿੱਚ ਬਿਕਰਮ ਮਜੀਠੀਏ ਨੂੰ ਅਦਾਲਤ ਵਿੱਚ ਲਿਆਂਦਾ ਤੇ ਜਿੱਥੇ ਬਿਕਰਮ ਮਜੀਠੀਏ ਨਾਲ ਆਈ ਪੁਲਿਸ ਦੀਆਂ ਗੱਡੀਆਂ ਖੜੀਆਂ ਹੋਣੀਆਂ ਸੀ ਉੱਥੇ ਪਰਦੇ ਵੀ ਲਾ ਲਏ ਗਏ ਔਰ ਬੜੇ ਸਟ੍ਰਿਕਟਲੀ ਬਿਕਰਮ ਮਜੀਠੀਏ ਦੀ ਕਿਸੇ ਤਰ੍ਹਾਂ ਵੀ ਇਸ ਗਿਆਰਾਂ ਬਾਰਾਂ ਦਿਨ ਭੋਰਾ ਭਰ ਵੀ ਝਲਕ ਨਹੀਂ ਪੈਣ ਦਿੱਤੀ। ਔਰ ਇੱਕ ਵੱਡੀ ਘਟਨਾ ਜਿਹੜੀ ਵਾਪਰੀ, ਜਦੋਂ ਵਿਜੀਲੈਂਸ ਨੇ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ, ਉਹਦਾ ਪੁਲਿਸ ਰਿਮਾਂਡ ਸ਼ੁਰੂ ਹੋ ਗਿਆ ਤੇ ਇਸ ਦੌਰਾਨ ਕੁਝ ਅਹਿਮ ਵਿਅਕਤੀਆਂ ਦੇ ਬਿਆਨ ਵੀ ਕਲਮਬੰਦ ਕੀਤੇ ਗਏ ਔਰ ਕੁਝ ਅਹਿਮ ਵਿਅਕਤੀਆਂ ਨਾਲ ਵਿਜੀਲੈਂਸ ਦੀ ਜਿਹੜੀ ਸੰਬੰਧਿਤ ਟੀਮ ਹੈ ਉਹਨੇ ਆਪਣੇ ਕੋਲ ਬੁਲਾ ਕੇ ਚਰਚਾ ਵੀ ਕੀਤੀ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੁੰਦਾ ਪੰਜਾਬ ਦੇ ਐਕਸ ਡੀਜੀਪੀ ਸਿਧਾਰਥ ਚੱਟੋਪਾਧਿਆ। ਵਿਜੀਲੈਂਸ ਨੇ ਵਿਜੀਲੈਂਸ ਦੀ ਟੀਮ ਦੇ ਉੱਚ ਅਧਿਕਾਰੀਆਂ ਨੇ ਚੱਟੋਪਾਧਿਆ ਨਾਲ ਬਕਾਇਦਾ ਮੁਲਾਕਾਤ ਕੀਤੀ, ਮੀਟਿੰਗ ਕੀਤੀ, ਲੰਬੀ ਚਰਚਾ ਕੀਤੀ ਔਰ ਚੱਟੋਪਾਧਿਆ ਨੇ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਮਿਲਣ ਤੋਂ ਬਾਅਦ ਵੱਡੇ ਖੁਲਾਸੇ ਵੀ ਕੀਤੇ ਔਰ ਮੁੱਖ ਤੌਰ ਤੇ ਇਹ ਗੱਲ ਕਹੀ ਵੀ ਬਿਕਰਮ ਮਜੀਠੀਆ ਵਿਰੁੱਧ ਵੱਡੇ ਪੱਧਰ ਤੇ ਸਬੂਤ ਮੌਜੂਦ ਨੇ। ਦੱਸਣਯੋਗ ਹੈ ਵੀ ਸਾਲ ਦੋ ਹਜ਼ਾਰ ਇੱਕੀ ਵਿੱਚ ਜਦੋਂ ਡਰੱਗ ਦੇ ਮਾਮਲੇ ਦਾ ਕੇਸ ਮਜੀਠੀਆ ਤੇ ਦਰਜ ਕੀਤਾ ਗਿਆ ਸੀ ਚਰਨਜੀਤ ਚੰਨੀ ਦੀ ਸਰਕਾਰ ਵੇਲੇ, ਤੇ ਉਦੋਂ ਇਹੋ ਡੀਐਸਪੀ ਡੀਜੀਪੀ ਜਿਹੜੇ ਨੇ ਸਿਧਾਰਥ ਚੱਟੋਪਾਧਿਆ, ਇਹ ਉਦੋਂ ਪੰਜਾਬ ਦੇ ਡੀਜੀਪੀ ਸੀ ਔਰ ਇਹਨਾਂ ਵੱਲੋਂ ਉਹ ਐਫ ਆਈ ਆਰ ਦਰਜ ਕੀਤੀ ਗਈ ਸੀ। ਇਸੇ ਤਰ੍ਹਾਂ ਈਡੀ ਦੇ ਸਾਬਕਾ ਜਿਹੜੇ ਪੁਲੀ ਅਧਿਕਾਰੀ ਨੇ ਨਿਰੰਜਨ ਸਿੰਘ, ਉਹ ਵੀ ਵਿਜੀਲੈਂਸ ਦੀ ਟੀਮ ਨੂੰ ਮਿਲੇ ਔਰ ਉਹਨਾਂ ਨੇ ਵੀ ਪੂਰਾ ਸਹਿਯੋਗ ਦੇਣ ਦਾ ਇਸ ਮਾਮਲੇ ਵਿੱਚ ਵਾਅਦਾ ਕੀਤਾ ਵਿਜੀਲੈਂਸ ਨਾਲ, ਔਰ ਜੋ ਉਹਨਾਂ ਨੇ ਖੁਦ ਪੜਤਾਲ ਕੀਤੀ ਸੀ ਜਦੋਂ ਸਰਵਿਸ 'ਚ, ਉਹ ਵੀ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਸਾਂਝੀ ਕੀਤੀ ਗਈ। ਇਸੇ ਤਰ੍ਹਾਂ ਡਰੱਗ ਮਾਮਲੇ ਨਾਲ ਜੁੜੇ ਰਹੇ ਬਿੱਟੂ ਔਲਖ ਤੇ ਜਗਜੀਤ ਚਾਹਲ ਨੇ ਵੀ ਵਿਜੀਲੈਂਸ ਦੇ ਦਫ਼ਤਰ ਆ ਕੇ ਆਪਣੇ ਬਿਆਨ ਕਲਮਬੰਦ ਕਰਾਏ ਔਰ ਵੱਡੇ ਖੁਲਾਸੇ ਵੀ ਕੀਤੇ ਬਾਅਦ ਚ ਮੀਡੀਆ ਮੂਹਰੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਲੀਡਰ ਤੇ ਬਿਕਰਮ ਮਜੀਠੀਆ ਦੇ ਪੁਰਾਣੇ ਮਿੱਤਰ, ਅੱਜ ਤੇ ਨਹੀਂ, ਬੋਣੀ ਅਜਨਾਲਾ, ਜਿਹੜੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ 'ਚ ਨੇ, ਔਰ ਇਸੇ ਤਰ੍ਹਾਂ ਤਲਬੀਰ ਸਿੰਘ ਗਿੱਲ ਜਿਹੜੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਵੀ ਵਿਜੀਲੈਂਸ ਦੇ ਮੁੱਖ ਦਫ਼ਤਰ ਆ ਕੇ ਤੇ ਆਪਣੇ ਬਿਆਨ ਕਲਮਬੰਦ ਕਰਵਾਏ ਗਏ। ਔਰ ਜਗ ਜਗਦੀਸ਼ ਭੋਲਾ, ਜਿਹੜਾ ਡਰੱਗ ਮਾਮਲੇ ਦੇ ਵਿੱਚ ਕਿਹਾ ਜਾਂਦਾ ਸਭ ਤੋਂ ਵੱਡਾ ਸਰਗਨਾ, ਉਹਦੀ ਵੀ ਚਰਚਾ ਸੀ ਵੀ ਉਹਨੂੰ ਵੀ ਵਿਜੀਲੈਂਸ ਬੁਲਾ ਕੇ ਬਿਆਨ ਕਲਮਬੰਦ ਕਰੇਗੀ, ਪਰ ਵਿਜੀਲੈਂਸ ਨੇ ਹਾਲੇ ਤੱਕ ਜਗਦੀਸ਼ ਭੋਲਾ ਦੇ ਬਿਆਨ ਜਿਹੜੇ ਨੇ ਉਹ ਇਸ ਮਾਮਲੇ 'ਚ ਦਰਜ ਨਹੀਂ ਕੀਤੇ। ਔਰ ਬਿਕਰਮ ਮਜੀਠੀਏ ਵਿਰੁੱਧ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਤਹਿਤ ਇਹ ਸਾਰੀ ਪ੍ਰਕਿਰਿਆ ਚੱਲੀ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਰਕਾਰ ਉੱਪਰ ਕਈ ਤਰ੍ਹਾਂ ਦੇ ਜਿਹੜੇ ਹੈ ਸਵਾਲ ਖੜੇ ਕਰਦੀ ਰਹੀ, ਪ੍ਰੋਟੈਸਟ ਕਰਦੀ ਰਹੀ ਔਰ ਮੋਹਾਲੀ ਅਦਾਲਤ ਵਿੱਚ ਜਦੋਂ ਮਜੀਠੀਏ ਨੂੰ ਪੇਸ਼ ਕਰਨਾ ਹੁੰਦਾ ਸੀ ਉੱਥੇ ਜਾਣ ਦਾ ਯਤਨ ਵੀ ਕਰਦੀ ਰਹੀ, ਪਰ ਪੰਜਾਬ ਪੁਲਿਸ ਨੇ ਪੰਜਾਬ ਭਰ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਚੰਡੀਗੜ੍ਹ ਨਹੀਂ ਆਉਣ ਦਿੱਤਾ। ਜਿਹੜੇ ਕੁਝ ਮੋਹਾਲੀ ਆ ਵੀ ਗਏ, ਪਿਛਲੇ ਸਮੇਂ ਸੁਖਬੀਰ ਸਿੰਘ ਬਾਦਲ ਵੀ ਮੋਹਾਲੀ ਪੁੱਜੇ ਸੀ, ਪਰ ਉਹਨਾਂ ਨੂੰ ਅਦਾਲਤ ਵਾਲੇ ਪਾਸੇ ਜਾਣ ਨਹੀਂ ਦਿੱਤਾ। ਔਰ ਅੱਜ ਵੀ ਜਦੋਂ ਬਿਕਰਮ ਮਜੀਠੀਆ ਨੂੰ ਅਦਾਲਤ ਵਿੱਚ ਪੇਸ਼ ਕਰਨਾ ਸੀ ਤੇ ਪੁਲਿਸ ਨੇ ਸਿਕੰਦਰ ਮਲੂਕਾ ਸਮੇਤ ਹੋਰ ਸਰਬਜੀਤ ਸਿੰਘ ਝਿੰਜਰ ਵਗੈਰਾ ਜਿਹੜੇ ਲੀਡਰ ਸੀ, ਉਹਨਾਂ ਨੂੰ ਮੋਹਾਲੀ ਆਉਣ ਦੀ ਇਜਾਜ਼ਤ ਨਹੀਂ ਦਿੱਤੀ। ਪਰ ਸਵਾਲਾਂ ਦਾ ਸਵਾਲ ਹੁਣ ਇਹ ਹੈ ਵੀ ਬਿਕਰਮ ਮਜੀਠੀਆ ਦੀ ਨਾਭਾ ਜੇਲ੍ਹ ਵਿੱਚੋਂ ਮੁਕਤੀ ਕਦੋਂ ਹੋਵੇਗੀ?